ਕਿਸੇ ਦਿਨ ਨਾ ਬੱਸ ਅੱਡੇ ਖੜ੍ਹ ਕੇ ਤੁਸੀਂ ਵੀਡੀਓ ਕਿਉਂ ਨਹੀਂ ਬਣਾਉਂਦੇ? ਉੱਥੇ ਬੀਬੀਆਂ ਤਾਂ ਰੋਡਵੇਜ ਵਾਲਿਆਂ ਨੂੰ ਕਹਿ ਲਓ ਵੀ ਧੱਕੇ ਮਾਰਦੀਆਂ ਡਰਾਈਵਰ ਕੰਡਕਟਰ ਨੂੰ ਵੀ ਅਸੀਂ ਵੀ ਬਹਿਣਾ, ਅਸੀਂ ਵੀ ਬਹਿਣਾ। ਉਹ 52 ਤੱਕ ਕਿੱਦਾਂ ਕੰਟਰੋਲ ਕਰਨ? ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਹੈ? ਠੀਕ ਠਾਕ ਹੋ? ਬਾਈ ਜੀ, ਅੱਜ ਨਾ ਇੱਕ ਮੁੱਦਾ ਆਪਣੇ ਕੋਲ ਆਪਣੀ ਡਰਾਈਵਰੀ ਲਾਈਨ ਦਾ ਥੋੜ੍ਹਾ ਅਜੀਬ ਜਿਹਾ, ਮੈਂ ਤੁਹਾਨੂੰ ਦੱਸਦਾ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਯਾਰ, ਜਿੱਲੇ ਕੋਈ ਐਕਸੀਡੈਂਟ ਹੁੰਦਾ ਨਾ ਤੇ ਸਾਡੇ ਨਿਊਜ਼ ਵਾਲੇ ਨਾ ਬਖਸ਼ਦੇ ਹੀ ਨਹੀਂ ਕਿਸੇ ਨੂੰ ਯਾਰ, ਬਖਸ਼ਦੇ ਹੀ ਨਹੀਂ ਉਹ ਵੀ ਆਪਾਂ ਬਖਸ਼ ਦਈਏ। ਇੱਕ ਬੱਸ ਲੱਗੀ ਆ ਸੀਮਟ ਵਾਲੇ ਡੰਪਰ ਦੇ ਪਿੱਛੇ, ਡੰਪਰ ਪਿੱਛੇ ਲੱਗੀ ਆ ਤੇ ਕੋਈ ਉੱਥੇ ਨਿਊਜ਼ ਵਾਲਾ ਮੇਰੇ ਹਿਸਾਬ ਨਾਲ ਕੈਮਰਾ ਲਾ ਕੇ ਤਾਂ ਬੈਠਾ ਨਹੀਂ ਸੀ ਜਿਹਨੇ ਦੇਖਿਆ ਕਿੱਦਾਂ ਵੱਜੀ ਕਿੱਦਾਂ ਨਹੀਂ, ਹੈ ਨਾ। ਪਰ ਜਿਹੜੀ ਉਹਨੇ ਨਿਊਜ਼ ਬਣਾਈ ਆ ਨਾ, ਉਹ ਮੈਂ ਤੁਹਾਨੂੰ ਥੋੜ੍ਹੀ ਜਿਹੀ ਸੁਣਾ ਦਿੰਦਾ, ਫਿਰ ਉਸ ਤੋਂ ਬਾਅਦ ਗੱਲ ਕਰਦਾ ਵੀ ਇੱਦਾਂ ਮਸਾਲਾ ਲਾਉਂਦੇ ਆ ਵੀ ਅਗਲੇ ਦੇ ਜ਼ਖਮ ਆ ਨਾ ਜਿਹੜੇ, ਉਹ ਐਨ ਚੀਸਾਂ ਮਾਰਨ। ਜਰਾ ਸੁਣਿਓ, ਮੈਂ ਚਾਲੂ ਕਰ ਰਿਹਾ ਆ।
ਬੇਹੱਦ ਹੀ ਦਰਦਨਾਕ ਤਸਵੀਰਾਂ ਇਸ ਵੇਲੇ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਜਿੱਥੇ ਬੇਹੱਦ ਹੀ ਭਿਆਨਕ ਸੜਕੀ ਹਾਦਸਾ ਵਾਪਰ ਗਿਆ। ਇੱਕ ਰੋਡਵੇਜ ਬੱਸ ਦੀ ਟਿੱਪਰ ਦੇ ਨਾਲ ਭਿਆਨਕ ਟੱਕਰ ਹੋਈ ਆ। ਤਸਵੀਰਾਂ ਤੁਸੀਂ ਇਸ ਵੇਲੇ ਦੀਆਂ ਦੇਖ ਸਕਦੇ ਹੋ ਕਿ ਇਸ ਟੱਕਰ ਨੇ ਕਿਸ ਤਰ੍ਹਾਂ ਬੁਰੇ ਤਰੀਕੇ ਦੇ ਨਾਲ ਬੱਸ ਦੇ ਪਰਖੱਚੇ ਉਡਾ ਕੇ ਰੱਖ ਦਿੱਤੇ ਨੇ ਤੇ ਬੁਰੇ ਤਰੀਕੇ ਦੇ ਨਾਲ ਇਹ ਬੱਸ ਟਿੱਪਰ ਦੇ ਵਿੱਚ ਜਾ ਵੱਜੀ ਹੈ। ਤਾਂ ਦੱਸ ਦੇਣਾ ਚਾਹੁੰਦੇ ਹਾਂ ਕਿ ਸਵਾਰੀਆਂ ਦੇ ਦੱਸਣ ਮੁਤਾਬਕ ਸਾਰੀ ਗਲਤੀ ਇਸ ਬੱਸ ਵਾਲੇ ਦੀ ਕੱਢੀ ਜਾ ਰਹੀ ਹੈ। ਬੱਸ ਦੱਸਿਆ ਜਾ ਰਿਹਾ ਕਿ ਬੱਸ ਦੇ ਵਿੱਚ ਸਵਾਰੀਆਂ ਬਹੁਤ ਹੀ ਜ਼ਿਆਦਾ ਭਰੀਆਂ ਹੋਈਆਂ ਸੀ, ਓਵਰਲੋਡ ਬੱਸ ਕੀਤੀ ਹੋਈ ਸੀ ਤੇ ਇਸ ਤੋਂ ਇਲਾਵਾ ਤੇਜ਼ ਬੱਸ ਚਲਾ ਰਿਹਾ ਸੀ। ਬੱਸ ਦਾ ਡਰਾਈਵਰ ਬਹੁਤ ਹੀ ਤੇਜ਼ ਬੱਸ ਚਲਾ ਰਿਹਾ ਸੀ, ਜਿਸ ਦੇ ਬਾਅਦ ਮੂਹਰੇ ਆਏ ਇੱਕ ਟਿੱਪਰ ਦੇ ਵਿੱਚ ਬੱਸ ਬੁਰੇ ਤਰੀਕੇ ਦੇ ਨਾਲ ਵੱਜਦੀ ਹੈ, ਟਰੱਕ ਦੇ ਵਿੱਚ ਬੁਰੇ ਤਰੀਕੇ ਦੇ ਨਾਲ ਵੱਜਦੀ ਹੈ, ਤਾਂ ਮੌਕੇ ਦੇ ਉੱਤੇ ਬੱਸ ਦਾ ਪਰਖੱਚੇ ਉੱਡ ਜਾਂਦੇ ਨੇ, ਮੂਹਰਲੇ ਪਾਸੇ ਬੱਸ ਭੰਨ ਹੋ ਜਾਂਦੀ ਹੈ, ਤਾਂ ਵਿੱਚ ਖੜੀਆਂ ਸਵਾਰੀਆਂ ਦੇ ਗੁੱਝੀਆਂ ਸੱਟਾਂ ਲੱਗਦੀਆਂ। ਹਾਲਾਂਕਿ ਸਵਾਰੀਆਂ ਨੂੰ ਹਸਪਤਾਲ
ਹੁਣ ਇਹਦੇ ਚ ਬਾਈ ਜੀ ਦੋ ਚੀਜ਼ਾਂ ਇਸ ਬੰਦੇ ਨੇ ਕਹੀਆਂ। ਇਹ ਵੀਰ ਕਹਿੰਦਾ ਵੀ ਬੱਸ ਓਵਰਲੋਡ ਸੀ, ਉਹਦਾ ਅਸੀਂ ਜਵਾਬ ਦਿੰਨੇ ਬਾਈ, ਕਿਸੇ ਦਿਨ ਨਾ ਬੱਸ ਅੱਡੇ ਖੜ੍ਹ ਕੇ ਤੁਸੀਂ ਵੀਡੀਓ ਕਿਉਂ ਨਹੀਂ ਬਣਾਉਂਦੇ? ਉੱਥੇ ਬੀਬੀਆਂ ਤਾਂ ਰੋਡਵੇਜ ਵਾਲਿਆਂ ਨੂੰ ਕਹਿ ਲਓ ਵੀ ਧੱਕੇ ਮਾਰਦੀਆਂ ਡਰਾਈਵਰ ਕੰਡਕਟਰ ਨੂੰ ਵੀ ਅਸੀਂ ਵੀ ਬਹਿਣਾ, ਅਸੀਂ ਵੀ ਬਹਿਣਾ। ਉਹ 52 ਤੱਕ ਕਿੱਦਾਂ ਕੰਟਰੋਲ ਕਰਨ? ਤੁਸੀਂ ਸਰਕਾਰ ਨੂੰ ਕਹੋ ਤਾਂ ਵੀ ਕਿਰਾਇਆ ਲਾਉਣ ਤੇ ਉਹ ਬੀਬੀਆਂ ਨਾ ਧੱਕਾ ਕਰਨ। ਡਰਾਈਵਰ ਕੀ ਕਰੇ, ਓਵਰਲੋਡ ਤਾਂ ਬੱਸ ਆਪੇ ਹੀ ਹੋਣੀ ਆ। ਬੀਬੀਆਂ ਰਾਜਧਾਨੀ ਜਾਂ ਹੋਰ ਜਿਹੜੀਆਂ ਪ੍ਰਾਈਵੇਟ ਬੱਸਾਂ ਐਕਸਪ੍ਰੈਸ ਜਾਂ ਹੋਰ ਕਰਤਾਰ, ਉਹਨਾਂ 'ਚ ਤਾਂ ਬੀਬੀਆਂ ਬਹਿੰਦੀਆਂ ਨਹੀਂ, ਉਹ ਰੋਡਵੇਜ ਕਰਕੇ ਤਾਂ ਘੰਟਾ ਘੰਟਾ ਖੜ੍ਹੀਆਂ ਰਹਿੰਦੀਆਂ ਬੱਸ ਅੱਡੇ। ਤਾਂ ਜੇ 52 ਬਿਠਾ ਕੇ ਰੋਡਵੇਜ ਵਾਲਾ ਡਰਾਈਵਰ ਤੁਰਦਾ, ਕੰਡਕਟਰ ਤੁਰਦਾ, ਉਹ ਤਾਂ ਤਾਕੀਆਂ ਤੋੜ ਦਿੰਦੀਆਂ, ਸਾਨੂੰ ਵੀ ਬਿਠਾ। ਤੇ ਦੂਜੀ ਚੀਜ਼ ਇਹ, ਜਿਹੜੀਆਂ ਸਵਾਰੀਆਂ ਨੇ ਵੀਰ ਤੈਨੂੰ ਇਹ ਗੱਲ ਕਹੀ ਆ ਵੀ ਬੱਸ ਬੜੀ ਤੇਜ਼ ਸੀ, ਉਹ ਸਵਾਰੀ ਦੀ ਤੂੰ ਵੀਡੀਓ ਤਾਂ ਬਣਾਉਂਦਾ, ਤੇ ਐਡੀ ਸਵਾਰੀ ਬੇਵਕੂਫ ਸੀਗੀ ਵੀ ਉਹ ਬੱਸ ਵਾਲਾ ਇੰਨਾ ਰਫ ਚਲਾ ਰਿਹਾ ਸੀਗਾ ਤੇ ਜਿਹੜਾ ਉਹ ਸਵਾਰੀ ਨੇ ਬੱਸ ਰੋਕੀ ਨਹੀਂ, ਉਹਨਾਂ ਚੋਂ ਕੋਈ ਇੱਦਾਂ ਦੀ ਸਵਾਰੀ ਸੀਗੀ ਨਹੀਂ ਵੀ ਇਹ ਰਫ ਚਲਾ ਰਿਹਾ ਤੇ ਆਪਾਂ ਬੱਸ ਨੂੰ ਰੋਕੀਏ, ਵੀ ਆਪਾਂ ਇਹਦੇ ਨਾਲ ਨਹੀਂ ਜਾਣਾ, ਜਾਂ ਇਹਨੂੰ ਆਪਾਂ ਕਹੀਏ ਜਾਂ ਇਹਦੀ ਕੰਪਲੇਂਟ ਕਰੀਏ ਜਾਂ ਇਹਦੀ ਵੀਡੀਓ ਬਣਾਈਏ ਵੀ ਰਫ ਚਲਾ ਰਿਹਾ।
ਐਵੇਂ ਯਾਰ ਬੇਮੁਖਤ ਤੁਸੀਂ ਆਪਣੇ ਕੋਲੋਂ ਟਿੱਪਣੀਆਂ ਲਾ ਦਿੰਦੇ ਆ। ਪਤਾ ਕੀ ਆ, ਡਰਾਈਵਰ ਬੰਦੇ ਦੀ ਜ਼ਿੰਦਗੀ ਤਾਂ ਪਹਿਲਾਂ ਹੀ ਬੜੀ ਔਖੀ ਆ, ਤੇ ਤੁਹਾਡੀਆਂ ਇਹ ਗੱਲਾਂ ਦੇਖੋ ਕਿੱਥੋਂ ਕਿੱਥੇ ਤੱਕ ਪਹੁੰਚਾ ਦਿੰਦੀਆਂ, ਅਗਲੇ ਨੂੰ ਨੌਕਰੀ ਤੋਂ ਵੀ ਲਾਹ ਦਿੰਦੀਆਂ। ਆਪਾਂ ਇਹ ਕਹਿਣਾ ਚਾਹੁੰਦੇ ਵੀ ਭਾ ਜਿਹੜਾ ਐਕਸੀਡੈਂਟ ਹੁੰਦਾ ਨਾ, ਇਹਦੇ ਵਿੱਚ ਜ਼ਰੂਰੀ ਨਹੀਂ ਹੁੰਦਾ ਵੀ ਡਰਾਈਵਰ ਦੀ ਗਲਤੀ ਹੋਵੇ। ਏਅਰ ਵਾਲੀ ਪੈਪ, ਇੰਨੀਆਂ ਇੰਨੀਆਂ ਪੈਪਾਂ, ਏਅਰ ਵਾਲੀਆਂ ਪੈਪਾਂ ਜਿਹੜੀਆਂ ਹੁੰਦੀਆਂ ਜਿੰਨਾ ਬ੍ਰੇਕ ਕੰਟਰੋਲ ਕਰੀਦੀ ਅਸੀਂ, ਜੇਕਰ ਏਅਰ ਵਾਲੀ ਪੈਪ ਪਾੜ ਜਵੇ ਜਾਂ ਫਿਰ ਏਅਰ ਵਾਲੀ ਪੈਪ ਨੂੰ ਕੁਝ ਵੀ ਹੋ ਜਾਏ ਜਾਂ ਕੋਈ ਬੂਸਟਰ ਖਰਾਬ ਹੋ ਜਾਏ ਬੱਸ ਦਾ ਸਡਨਲੀ ਜਾਂ ਟਰੱਕ ਦਾ, ਬੱਸ ਜਿਹੜੇ ਕਿ ਏਅਰ ਬ੍ਰੇਕਸ ਹੈਗੀਆਂ ਆ, ਤੇ ਗੱਡੀ ਕੰਟਰੋਲ ਨਹੀਂ ਹੁੰਦੀ, ਐਕਸੀਡੈਂਟ ਹੋ ਜਾਂਦਾ ਈ, ਗੱਡੀ ਰੁਕਦੀ ਨਹੀਂ, ਉਹ ਗੱਡੀ ਕਿਤੇ ਵੀ ਵੱਜ ਸਕਦੀ ਆ। ਹਰੇਕ ਦੇ ਵਿੱਚ ਡਰਾਈਵਰ ਦੀ ਗਲਤੀ ਨਾ ਕੱਢਿਆ ਕਰੋ, ਮਕੈਨੀਕਲ ਇਫੈਕਟ ਵੀ ਹੁੰਦੇ ਇਹਦੇ ਵਿੱਚ, ਠੀਕ ਹੈ ਨਹੀਂ? ਮਕੈਨੀਕਲ ਫਾਲਟ ਵੀ ਹੁੰਦੇ ਆ। ਜੇ ਤੁਸੀਂ ਕਹੋ ਜੀ ਹਾਂ ਨਹੀਂ ਜੀ ਡਰਾਈਵਰ ਨੇ ਮਾਰੀ ਆ, ਡਰਾਈਵਰ ਨੇ ਇਹ ਕੀਤਾ, ਡਰਾਈਵਰ ਨੇ ਉਹ ਕੀਤਾ, ਜਾਂ ਡਰਾਈਵਰ ਦੇ ਕੋਲ ਤਾਂ ਤਿੰਨ ਪੈਡਲ ਆ, ਚੌਥਾ ਸਟੀਅਰਿੰਗ, ਪੰਜਵਾਂ ਗੇਅਰ ਆ, ਡਰਾਈਵਰ ਕੀ ਕਰੂਗਾ ਜੇਕਰ ਉਸ ਚੀਜ਼ ਦੀ ਬ੍ਰੇਕ ਹੀ ਫੇਲ ਹੋ ਜਾਏ? ਸਟੀਅਰਿੰਗ ਲੌਕ ਹੋ ਜਾਂਦੇ ਆ। ਟਾਈ ਰਾਡ ਦੀ ਗੋਲੀ 4 ਇੰਚ ਦੀ ਹੁੰਦੀ ਆ, 4 ਇੰਚ ਦੀ ਗੋਲੀ ਦੇ ਉੱਤੇ ਪੂਰੀ ਗੱਡੀ ਦਾ ਸਟੀਅਰਿੰਗ ਕੰਮ ਕਰਦਾ। ਟਾਈ ਰਾਡ ਦੀ ਗੋਲੀ ਨਿਕਲ ਜਾਏ, ਡਰਾਈਵਰ ਕਿੱਥੇ ਜਾਊਗਾ? ਗੱਡੀ ਕੰਟਰੋਲ ਨਹੀਂ ਹੁੰਦੀ। ਯਾਰ ਤੁਸੀਂ ਐਕਸੀਡੈਂਟ ਨੂੰ ਨਾ ਹਮੇਸ਼ਾ ਡਰਾਈਵਰ ਦੇ ਸਿਰ ਨਾ ਪਾਇਆ ਕਰੋ। ਕਈ ਵਾਰੀ ਕੁਦਰਤੀ ਤੌਰ ਤੇ ਮਕੈਨੀਕਲ ਫਾਲਟ ਕਰਕੇ ਵੀ ਐਕਸੀਡੈਂਟ ਹੁੰਦੇ ਆ। ਕੋਈ ਨਿਊਜ਼ ਬਣਾਉਣੀ ਹੁੰਦੀ ਜਾਂ ਉਹਦੇ 'ਚ ਗਵਾਹ ਲਿਆਇਆ ਕਰੋ। ਆ ਗਵਾਹ ਹੁਣ ਤੁਹਾਡੀ ਉਹ ਖਬਰ ਦੇ ਆਧਾਰ ਦੇ ਉੱਤੇ ਕੋਰਟ ਉਹਨੂੰ ਸਜ਼ਾ ਕਰ ਦੂ ਡਰਾਈਵਰ ਨੂੰ, ਜੇ ਕੋਈ ਸਵਾਰੀ ਨਾਲ ਕੋਈ ਕਿਸੇ ਦਾ ਕੋਈ ਕਹਿ ਲਓ ਜਾਨੀ ਮਾਲੀ ਨੁਕਸਾਨ ਹੁੰਦਾ, ਉਹਦਾ ਕੌਣ ਜ਼ਿੰਮੇਵਾਰ ਆ? ਯਾਰ ਕੀ ਪਤਾ ਬੱਸ ਦਾ ਪ੍ਰੈਸ਼ਰ ਡਿੱਗ ਗਿਆ, ਬੱਸ ਦੀ ਬ੍ਰੇਕ ਫੇਲ ਹੋਈ ਆ। ਅੱਜ ਕੱਲ੍ਹ ਤਾਂ ਕਲੱਚ ਵੀ ਜਿਹੜਾ ਪ੍ਰੈਸ਼ਰ ਤੇ ਆ, ਏਅਰ ਪ੍ਰੈਸ਼ਰ ਤੇ ਆ। ਇੱਕ ਏਅਰ ਵਾਲੀ ਪੈਪ ਪਾੜ ਜਾਵੇ ਤਾਂ ਮੀਟਰ ਜ਼ੀਰੋ ਤੇ ਚੱਲ ਜਾਂਦੇ। ਤੁਹਾਨੂੰ ਪਤਾ ਇਸ ਗੱਲ ਬਾਰੇ? ਜਿਹੜੇ ਬੰਦੇ ਕਾਰਾਂ ਚਲਾਉਂਦੇ ਉਹਨਾਂ ਨੂੰ ਪਤਾ ਵੀ ਜੇ ਗੱਡੀ 'ਚ ਪ੍ਰੈਸ਼ਰ ਪੂਰਾ ਨਾ ਹੋਵੇ ਤਾਂ ਗੱਡੀ ਦੀ ਜਿਹੜੀ ਬ੍ਰੇਕ ਫੇਲ ਹੋ ਜਾਂਦੀ ਆ ਜਾਂ ਗੱਡੀ ਤੋਂ ਪਹਿਲਾਂ ਤੁਰਦੀ ਨਹੀਂ। ਜੇਕਰ ਚੱਲਦੀ ਗੱਡੀ ਦਾ ਹੋ ਜਾਏ ਤਾਂ ਗੱਡੀ ਲੌਕ ਵੀ ਹੋ ਜਾਂਦੀ, ਸਕਿੱਟ ਵੀ ਹੋ ਸਕਦੀ ਤੇ ਕਈ ਗੱਡੀਆਂ ਫ੍ਰੀ ਵੀ ਹੋ ਜਾਂਦੀਆਂ। ਤੁਹਾਨੂੰ ਇਸ ਗੱਲ ਬਾਰੇ ਪਤਾ? ਤੁਸੀਂ ਯਾਰ ਕਿਉਂ ਡਰਾਈਵਰਾਂ ਦੇ ਨਾਲ ਇਦਾਂ ਗਲਤ ਕਰਦੇ ਹੋ? ਇਦਾਂ ਨਾ ਕਰੋ ਮਾੜਾ ਜਿਹਾ ਮੇਰੇ ਵੀਰ, ਇਸ ਚੀਜ਼ ਦਾ ਖੌਫ ਖਾਓ। ਤੁਹਾਡੀ ਇੱਕ ਵੀਡੀਓ ਡਰਾਈਵਰ ਦੀ ਲਾਈਫ ਖਰਾਬ ਕਰ ਸਕਦੀ ਆ। ਜੇਕਰ ਉਹਨੂੰ ਸਜ਼ਾ ਹੁੰਦੀ ਹੈ ਤਾਂ ਉਹਦੇ ਪਰਿਵਾਰ ਨੂੰ ਰੋਟੀ ਕੌਣ ਦਊਗਾ? ਬਾਕੀ ਗੱਲ ਰਹੀ ਭਜਾਉਣ ਦੀ, ਕੋਈ ਡਰਾਈਵਰ ਐਡਾ ਬੇਵਕੂਫ ਨਹੀਂ ਹੁੰਦਾ ਐਵੇਂ ਭਜਾਈ ਜਾਵੇ। ਇਹ ਐਵੇਂ ਕਹਿ ਲਓ ਵੀ ਅਣਮਿੱਥੀਆਂ ਜਿਹੀਆਂ ਗੱਲਾਂ ਆ। ਚਲੋ ਡਰਾਈਵਰਾਂ ਦੇ, ਇਹ ਬੱਸਾਂ ਵਾਲਿਆਂ ਦੇ ਟਾਈਮ ਹੁੰਦੇ ਜਾਂ ਕੁਝ ਵੀ, ਪਰ ਸਵਾਰੀ ਤਾਂ ਪਿੱਛੇ ਹੁੰਦੀ ਆ, ਡਰਾਈਵਰ 1 ਫੁੱਟ ਤੇ ਬੈਠਾ ਹੁੰਦਾ ਹਰ ਵੇਲੇ, 1 ਫੁੱਟ ਤੇ, 1 ਫੁੱਟ ਦਾ ਫਾਸਲਾ ਹੁੰਦਾ ਡਰਾਈਵਰ ਦਾ। ਕੋਈ ਡਰਾਈਵਰ ਐਡਾ ਬੇਵਕੂਫ ਨਹੀਂ ਹੁੰਦਾ ਵੀ ਐਵੇਂ ਹੀ ਠੋਕ ਦੇਵੇ। ਬੱਸ ਦੇ ਵਿੱਚ ਹੋਰ ਵੀ ਤਕਨੀਕੀ ਕੋਈ ਖਰਾਬੀ ਆਈ ਹੋ ਸਕਦੀ ਆ। ਭਰਾ ਬੇਨਤੀ ਇਹ ਆ ਵੀ ਨਿਊਜ਼ ਵਾਲੇ ਵੀਰਾਂ ਨੂੰ, ਕੋਈ ਵੀ ਤੁਸੀਂ ਨਿਊਜ਼ ਬਣਾਉਣੀ ਆ, ਉਹਨੂੰ ਸੱਚ ਦੇ ਆਧਾਰ ਤੇ ਬਣਾਓ। ਜੇਕਰ ਤੁਹਾਨੂੰ ਲੱਗਦਾ ਵੀ ਹਾਂ ਇਦਾਂ ਦਾ ਕੋਈ ਕਾਰਨ ਆ, ਤੇ ਵਿੱਚ ਗਵਾਹ ਲਿਆਇਆ ਕਰੋ, ਤਾਂ ਜੋ ਉਹ ਫਿਰ ਕੋਰਟ 'ਚ ਜਾ ਕੇ ਗਵਾਹੀ ਵੀ ਦੇਵੇ, ਉਹਨੂੰ ਪਤਾ ਲੱਗੇ ਵੀ ਮੈਂ ਭਾਈ ਮੈਂ ਜੇ ਖੜਿਆ ਤਾਂ ਮੈਨੂੰ ਕੋਰਟ ਵੀ ਜਾਣਾ ਪੈਣਾ, ਮੈਨੂੰ ਗਵਾਹੀ ਦੇਣੀ ਪੈਣੀ ਆ। ਆਹ ਤੁਹਾਡੀ ਖਬਰ ਦੇ ਆਧਾਰ ਦੇ ਉੱਤੇ ਡਰਾਈਵਰ ਨੂੰ ਸਜ਼ਾ ਹੋ ਸਕਦੀ, ਤੁਹਾਨੂੰ ਪਤਾ? ਬੇਨਤੀ ਆ ਭਰਾ, ਥੋੜਾ ਜਿਹਾ ਡਰਾਈਵਰਾਂ ਦੇ ਨਾਲ ਰਹਿਮ ਕਰੋ ਥੋੜਾ ਜਿਹਾ ਬਸ।